ਹਰਦੇਵ ਸਿੰਘ ਅਤੇ ਬਸੰਤ ਕੌਰ, ਇੱਕ ਬਜ਼ੁਰਗ ਸਿੱਖ ਜੋੜਾ, ਉਹਨਾਂ ਦੇ ਦਿਲ ਵਿੱਚ ਸੱਚਖੰਡ ਸ੍ਰੀ Hemkund Sahib ਦੀ ਯਾਤਰਾ ਦੀ ਇੱਛਾ ਕਈ ਸਾਲਾਂ ਤੋਂ ਪੁੰਗਰ ਰਹੀ ਸੀ। ਉਹਨਾਂ ਦੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਸੀ ਕਿ ਇੱਕ ਵਾਰ ਉਹ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੂਰਬਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ। ਇਹ ਇੱਛਾ ਸਿਰਫ ਧਾਰਮਿਕ ਨਹੀਂ ਸੀ, ਸਗੋਂ ਉਹਨਾਂ ਦੀ ਜ਼ਿੰਦਗੀ ਦੇ ਸੰਘਰਸ਼ਾਂ, ਦੁੱਖਾਂ ਅਤੇ ਪਛਤਾਵਿਆਂ ਨੂੰ ਸਤਿਗੁਰ ਦੇ ਚਰਨਾਂ ਦੇ ਵਿੱਚ ਸਮਰਪਿਤ ਕਰਨ ਦਾ ਇੱਕ ਤਰੀਕਾ ਸੀ। ਹਰਦੇਵ ਸਿੰਘ, ਜਿਸ ਦੀ ਉਮਰ 70 ਸਾਲ ਦੇ ਕਰੀਬ ਸੀ, ਅਤੇ ਬਸੰਤ ਕੌਰ, ਜੋ ਕਿ 65 ਸਾਲ ਦੀ ਸੀ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਸੁੱਖ ਝੱਲਣ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਹੁਣ ਸਮਾਂ ਆ ਗਿਆ ਹੈ, ਸਤਿਗੁਰ ਦੇ ਸਥਾਨ ਤੇ ਜਾ ਕੇ ਅਰਦਾਸ ਕੀਤੀ ਜਾਵੇ। Hemkund Sahib ਦੀ ਯਾਤਰਾ ਸੌਖੀ ਨਹੀਂ ਸੀ। ਉੱਚੇ ਹਿਮਾਲਿਆ ਦੀਆਂ ਬਰਫੀਲੀਆਂ ਚੋਟੀਆਂ, ਪਹਾੜੀ ਰਸਤਿਆਂ ਦੀਆਂ ਚੜ੍ਹਾਈਆਂ ਅਤੇ ਠੰਡੇ ਪਾਣੀ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਦੀ ਪ੍ਰੀਖਿਆ, ਇਹ ਸਭ ਉਹਨਾਂ ਦੀ ਸਰੀਰਕ ਅਤੇ ਮਾਨਸਿਕ ਸਹਿਣਸ਼ੀਲਤਾ ਦੀ ਅਜਮਾਇਸ਼ ਸੀ। ਪਰ ਹਰਦੇਵ ਸਿੰਘ ਅਤੇ ਬਸੰਤ ਕੌਰ ਦੇ ਦਿਲ ਵਿੱਚ ਸਤਿਗੁਰ ਦੀ ਕਿਰਪਾ ਦਾ ਪੂਰਾ ਭਰੋਸਾ ਸੀ। ਉਹ ਜਾਣਦੇ ਸਨ ਕਿ ਇਹ ਯਾਤਰਾ ਸਿਰਫ ਸਰੀਰਕ ਨਹੀਂ, ਸਗੋਂ ਆਤਮਿਕ ਸਫ਼ਰ ਵੀ ਹੋਵੇਗੀ। ਕਈ ਦਿਨਾਂ ਦੀ ਮੁਸ਼ਕਿਲ ਯਾਤਰਾ ਤੋਂ ਬਾਅਦ ਉਹ ਸੱਚਖੰਡ ਸ੍ਰੀ Hemkund Sahib ਦੀ ਪਵਿੱਤਰ ਧਰਤੀ ਤੇ ਪਹੁੰਚੇ। ਉਹਨਾਂ ਦੇ ਦਿਲ ਖੁਸ਼ੀ ਅਤੇ ਸ਼ਰਧਾ ਨਾਲ ਭਰ ਗਏ। ਉਹਨਾਂ ਨੇ ਸਭ ਤੋਂ ਪਹਿਲਾਂ ਸਰੋਵਰ ਦੇ ਠੰਡੇ ਪਾਣੀ ਵਿੱਚ ਇਸ਼ਨਾਨ ਕੀਤਾ। ਉਹ ਪਲ ਜਾਦੂਈ ਸੀ। ਬਰਫੀਲੇ ਪਾਣੀ ਨੇ ਉਹਨਾਂ ਦੇ ਸਰੀਰ ਨੂੰ ਠੰਡਕ ਦਿੱਤੀ, ਪਰ ਦਿਲ ਵਿੱਚ ਸਤਿਗੁਰ ਦੀ ਯਾਦ ਨੇ ਇੱਕ ਅਜੀਬ ਜਿਹੀ ਗਰਮੀ ਅਤੇ ਸਕੂਨ ਪੈਦਾ ਕੀਤਾ। ਇਸ਼ਨਾਨ ਕਰਕੇ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਏ। ਗੁਰਬਾਣੀ ਦੀਆਂ ਮਿੱਠੀਆਂ ਸੁਰਾਂ ਅਤੇ ਸੰਗਤ ਦੀ ਸ਼ਰਧਾ ਨੇ ਉਹਨਾਂ ਨੂੰ ਇੱਕ ਅਜੀਬ ਜਿਹੇ ਸਕੂਨ ਦੇ ਵਿੱਚ ਡੁਬੋ ਦਿੱਤਾ। ਪਰ ਜਿਵੇਂ ਹੀ ਉਹ ਗੁਰੂ ਦੇ ਸਾਹਮਣੇ ਮੱਥਾ ਟੇਕਣ ਦੇ ਲਈ ਵਧੇ, ਤਾਂ ਉਹਨਾਂ ਦੀਆਂ ਅੱਖਾਂ ਇੱਕ ਜਾਣੀ ਪਹਿਚਾਣੀ ਸ਼ਕਲ ਤੇ ਜਾ ਅੜੀਆਂ। ਇੱਕ ਨੌਜਵਾਨ, ਜੋ ਹੁਣ ਜਵਾਨੀ ਦੀ ਉਮਰ ਤੋਂ ਵੀ ਪਾਰ ਕਰ ਚੁੱਕਿਆ ਸੀ, ਗੁਰਦੁਆਰੇ ਦੇ ਗੱਲੇ ਦੇ ਵਿੱਚੋਂ ਪੈਸੇ ਕੱਢਦਾ ਦਿਖਾਈ ਦਿੱਤਾ। ਬਸੰਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਅਤੇ ਉਸ ਦਾ ਦਿਲ ਚੀਕ ਉੱਠਿਆ ਕਿ ਇਹ ਤਾਂ ਮੇਰਾ ਪੁੱਤਰ ਹਰਜੀਤ ਹੈ। ਇਹ ਉਹੀ ਹਰਜੀਤ ਸੀ ਜਿਸ ਨੂੰ 35 ਸਾਲ ਪਹਿਲਾਂ ਉਸ ਦੀਆਂ ਗਲਤ ਹਰਕਤਾਂ, ਨਸ਼ਿਆਂ, ਚੋਰੀਆਂ ਅਤੇ ਬਦਮਾਸ਼ੀ ਕਾਰਨ ਘਰੋਂ ਬੇਦਖਲ ਕਰ ਦਿੱਤਾ ਸੀ। ਹਰਦੇਵ ਸਿੰਘ ਦਾ ਚਿਹਰਾ ਗੁੱਸੇ ਦੇ ਨਾਲ ਲਾਲ ਹੋ ਗਿਆ। ਉਸ ਦੀਆਂ ਅੱਖਾਂ ਵਿੱਚ 35 ਸਾਲ ਪੁਰਾਣਾ ਦਰਦ ਅਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਤੇਜ਼ੀ ਨਾਲ ਅੱਗੇ ਵਧਿਆ ਅਤੇ ਹਰਜੀਤ ਦਾ ਗਲਾਵਾਂ ਫੜ ਕੇ ਉਸ ਦੇ ਦੋ ਤਿੰਨ ਥੱਪੜ ਜੜ ਦਿੱਤੇ। ਉਸ ਦੀ ਆਵਾਜ਼ ਵਿੱਚ ਗੁੱਸਾ ਅਤੇ ਦੁੱਖ ਦਾ ਮਿਸ਼ਰਣ ਸੀ ਕਿ ਤੂੰ ਹਜੇ ਵੀ ਨਹੀਂ ਸੁਧਰਿਆ ਹਰਜੀਤ, ਐਸੇ ਕਰਕੇ ਅਸੀਂ ਤੈਨੂੰ ਘਰੋਂ ਕੱਢਿਆ ਸੀ। ਅੱਜ Guru Ghar ਦੇ ਵਿੱਚ ਤੂੰ ਚੋਰੀ ਕਰਨ ਆ ਗਿਆ ਹੈ। ਬਸੰਤ ਕੌਰ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਧਾਰ ਸੀ। ਉਹ ਹੈਰਾਨ ਸੀ ਕਿ ਉਸ ਦਾ ਪੁੱਤਰ, ਜਿਸ ਨੂੰ ਉਹਨਾਂ ਨੇ ਸਾਰੀ ਉਮਰ ਭੁੱਲਣ ਦੀ ਕੋਸ਼ਿਸ਼ ਕੀਤੀ, ਤੇ ਅੱਜ ਸਤਿਗੁਰ ਦੇ ਘਰ ਵਿੱਚ ਇਸ ਤਰ੍ਹਾਂ ਮਿਲੇਗਾ। ਉਸ ਦੇ ਦਿਲ ਵਿੱਚ ਮਾਂ ਦਾ ਪਿਆਰ ਅਤੇ ਪੁੱਤਰ ਦੀਆਂ ਕਰਤੂਤਾਂ ਦਾ ਦੁੱਖ ਇੱਕ ਸਮੇਂ ਉਬਾਲ ਮਾਰ ਰਿਹਾ ਸੀ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਹਰਦੇਵ ਸਿੰਘ ਅਤੇ ਬਸੰਤ ਕੌਰ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਜਲੰਧਰ ਦੇ ਨੇੜੇ ਸਥਿਤ ਸਰਹੰਦਪੁਰ ਵਿੱਚ ਰਹਿੰਦੇ ਸਨ। ਉਹਨਾਂ ਦੀ ਜ਼ਿੰਦਗੀ ਸਾਦਗੀ ਅਤੇ ਸੰਘਰਸ਼ ਨਾਲ ਭਰਪੂਰ ਸੀ। ਹਰਦੇਵ ਸਿੰਘ ਦੇ ਪੁਰਖਿਆਂ ਨੇ ਉਹਨਾਂ ਨੂੰ 10 ਏਕੜ ਜ਼ਮੀਨ ਛੱਡੀ ਸੀ, ਜਿਸ ਤੇ ਉਹ ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਚਲਾਉਂਦੇ ਸਨ। ਸਾਲ ਦੇ ਸੀਜ਼ਨ ਅਨੁਸਾਰ ਕਣਕ, ਝੋਨੇ ਅਤੇ ਸਬਜ਼ੀਆਂ ਦੀ ਕਾਸ਼ਤ ਕਰਕੇ ਉਹ ਆਪਣੇ ਪਰਿਵਾਰ ਦੀਆਂ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਕਰਦੇ ਸਨ। ਬਸੰਤ ਕੌਰ ਘਰ ਦਾ ਸਾਰਾ ਕੰਮ ਕਾਜ ਸੰਭਾਲਦੀ, ਖਾਣਾ ਬਣਾਉਣ ਤੋਂ ਲੈ ਕੇ ਜ਼ਮੀਨ ਤੇ ਹਰਦੇਵ ਸਿੰਘ ਦੀ ਮਦਦ ਕਰਨ ਤੱਕ। ਉਹ ਇੱਕ ਸ਼ਰਧਾਲੂ ਸਿੱਖ ਜੋੜਾ ਸੀ ਜੋ ਹਰ ਰੋਜ਼ ਸਵੇਰੇ ਸ਼ਾਮ ਗੁਰਦੁਆਰੇ ਜਾਂਦਾ ਅਤੇ ਗੁਰਬਾਣੀ ਦਾ ਪਾਠ ਕਰਦਾ ਸੀ। ਉਹਨਾਂ ਦੇ ਤਿੰਨ ਬੱਚੇ ਸਨ, ਦੋ ਮੁੰਡੇ ਅਤੇ ਇੱਕ ਧੀ। ਵੱਡਾ ਮੁੰਡਾ ਸੁਰਜੀਤ ਸਿੰਘ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਸਕੂਲ ਦੇ ਸਾਰੇ ਅਧਿਆਪਕ ਉਸ ਦੀ ਤਾਰੀਫ ਕਰਦੇ ਸਨ। ਉਸ ਨੇ ਮੈਟ੍ਰਿਕ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਅਤੇ ਬਾਅਦ ਦੇ ਵਿੱਚ ਕਾਲਜ ਜਾ ਕੇ ਅਧਿਆਪਕ ਦੀ ਸਿਖਲਾਈ ਵੀ ਲਈ। ਸੁਰਜੀਤ ਹੁਣ ਇੱਕ ਸਰਕਾਰੀ ਸਕੂਲ ਵਿੱਚ ਅਧਿਆਪਕ ਸੀ ਅਤੇ ਪਿੰਡ ਵਿੱਚ ਸਭ ਦੀ ਇੱਕ ਸਤਿਕਾਰਕ ਸ਼ਖਸੀਅਤ ਸੀ। ਉਸ ਦੀ ਸ਼ਾਦੀ ਵੀ ਇੱਕ ਪੜ੍ਹੀ ਲਿਖੀ ਲੜਕੀ ਮਨਪ੍ਰੀਤ ਕੌਰ ਦੇ ਨਾਲ ਹੋਈ, ਜੋ ਖੁਦ ਵੀ ਇੱਕ ਸਕੂਲ ਅਧਿਆਪਕ ਸੀ। ਸੁਰਜੀਤ ਅਤੇ ਮਨਪ੍ਰੀਤ ਦੇ ਦੋ ਬੱਚੇ ਸਨ ਅਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਸਨ। ਪਰ ਛੋਟਾ ਮੁੰਡਾ ਹਰਜੀਤ ਸਿੰਘ ਬਿਲਕੁਲ ਹੀ ਉਲਟ ਸੀ। ਉਹ ਬਚਪਨ ਤੋਂ ਹੀ ਨਾਲਾਇਕ ਅਤੇ ਸੁਸਤ ਸੀ। ਸਕੂਲ ਵਿੱਚ ਉਸ ਦਾ ਮਨ ਨਹੀਂ ਸੀ ਲੱਗਦਾ। ਅਧਿਆਪਕ ਅਕਸਰ ਸ਼ਿਕਾਇਤ ਕਰਦੇ ਕਿ ਹਰਜੀਤ ਕਲਾਸ ਵਿੱਚ ਧਿਆਨ ਨਹੀਂ ਦਿੰਦਾ ਅਤੇ ਉਸ ਦੀਆਂ ਆਦਤਾਂ ਵੀ ਚੰਗੀਆਂ ਨਹੀਂ ਸਨ। ਜਿਵੇਂ-ਜਿਵੇਂ ਉਹ ਵੱਡਾ ਹੁੰਦਾ ਗਿਆ, ਉਸ ਦੀਆਂ ਹਰਕਤਾਂ ਵੀ ਵੱਧਦੀਆਂ ਗਈਆਂ। ਉਹ ਪਿੰਡ ਦੇ ਨਸ਼ੇੜੀਆਂ ਅਤੇ ਬਦਮਾਸ਼ ਮੁੰਡਿਆਂ ਦੀ ਸੰਗਤ ਦੇ ਵਿੱਚ ਰਹਿਣ ਲੱਗ ਪਿਆ। ਸ਼ਰਾਬ, ਗਾਂਜਾ ਅਤੇ ਹੋਰ ਨਸ਼ਿਆਂ ਦੀ ਲਤ ਨੇ ਉਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਉਹ ਅਕਸਰ ਪਿੰਡ ਦੀਆਂ ਸ਼ਰਾਬ ਪਾਰਟੀਆਂ ਦੇ ਵਿੱਚ ਜਾਣ ਲੱਗ ਪਿਆ ਅਤੇ ਜਦੋਂ ਪੈਸੇ ਨਾ ਹੁੰਦੇ ਤਾਂ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਰਦੇਵ ਸਿੰਘ ਅਤੇ ਬਸੰਤ ਕੌਰ ਨੇ ਸ਼ੁਰੂ ਵਿੱਚ ਹਰਜੀਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਸੁਰਜੀਤ ਨੇ ਵੀ ਆਪਣੇ ਛੋਟੇ ਭਰਾ ਨੂੰ ਕਈ ਵਾਰ ਸਮਝਾਇਆ, ਹਰਜੀਤ, ਤੂੰ ਪੜ੍ਹ ਲਿਖ ਲੈ, ਤੈਨੂੰ ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਉਣੇ ਪੈਣਗੇ। ਸਾਡੇ ਮਾਂ-ਬਾਪ ਨੂੰ ਤੇਰੀਆਂ ਹਰਕਤਾਂ ਕਾਰਨ ਪਿੰਡ ਵਿੱਚ ਸ਼ਰਮਿੰਦਗੀ ਝੱਲਣੀ ਪੈਂਦੀ ਹੈ। ਪਰ ਹਰਜੀਤ ਦੇ ਕੰਨਾਂ ਨੂੰ ਬਿਲਕੁਲ ਵੀ ਜੂੰ ਨਹੀਂ ਸਰਕਦੀ। ਉਹਨਾਂ ਦੀ ਧੀ ਸੁਰਿੰਦਰ ਕੌਰ, ਜੋ ਇੱਕ ਸ਼ਾਂਤ ਅਤੇ ਸਮਝਦਾਰ ਲੜਕੀ ਸੀ, ਉਸ ਦਾ ਵਿਆਹ ਹਰਜੀਤ ਦੀਆਂ ਹਰਕਤਾਂ ਦੇ ਕਾਰਨ ਨਹੀਂ ਹੋ ਰਿਹਾ ਸੀ। ਪਿੰਡ ਵਿੱਚ ਉਸ ਦੀ ਬਦਨਾਮੀ ਕਾਰਨ ਰਿਸ਼ਤੇ ਆਉਣੇ ਬੰਦ ਹੋ ਗਏ ਸਨ।
ਇੱਕ ਵਾਰ ਇੱਕ ਚੰਗੇ ਪਰਿਵਾਰ ਨੇ ਸੁਰਿੰਦਰ ਦਾ ਰਿਸ਼ਤਾ ਮੰਗਿਆ, ਪਰ ਜਦ ਉਹਨਾਂ ਨੂੰ ਹਰਜੀਤ ਦੀਆਂ ਹਰਕਤਾਂ ਦਾ ਪਤਾ ਲੱਗਿਆ ਤਾਂ ਉਹ ਪਿੱਛੇ ਹਟ ਗਏ। ਇਸ ਨੇ ਬਸੰਤ ਕੌਰ ਦਾ ਦਿਲ ਬਿਲਕੁਲ ਹੀ ਤੋੜ ਦਿੱਤਾ, ਕਿਉਂਕਿ ਮਾਪਿਆਂ ਦਾ ਦਿਲ ਉਦੋਂ ਟੁੱਟ ਜਾਂਦਾ ਹੈ ਕਿ ਜਦੋਂ ਉਹਨਾਂ ਦੀ ਢਿੱਡੋਂ ਕੱਢੀ ਹੋਈ ਔਲਾਦ ਨਲਾਇਕ ਬਣ ਜਾਵੇ। ਇੱਕ ਦਿਨ ਹਰਜੀਤ ਦੀ ਹਰਕਤ ਨੇ ਬਿਲਕੁਲ ਸੀਮਾ ਪਾਰ ਕਰ ਦਿੱਤੀ। ਉਸ ਨੇ ਪਿੰਡ ਦੇ ਇੱਕ ਦੁਕਾਨਦਾਰ ਦੀ ਦੁਕਾਨ ਵਿੱਚੋਂ ਪੈਸੇ ਚੋਰੀ ਕਰ ਲਏ। ਜਦੋਂ ਪੁਲਿਸ ਨੇ ਉਸ ਨੂੰ ਫੜਿਆ ਤਾਂ ਉਹ ਪੁਲਿਸ ਵੀ ਘਰ ਆ ਗਈ। ਪਿੰਡ ਵਿੱਚ ਹਰਦੇਵ ਸਿੰਘ ਅਤੇ ਬਸੰਤ ਕੌਰ ਦੀ ਬਹੁਤ ਬੇਇੱਜ਼ਤੀ ਹੋਈ। ਪਰਿਵਾਰ ਦੀ ਸਹਿਣਸ਼ੀਲਤਾ ਦੀ ਹੱਦ ਟੁੱਟ ਗਈ। ਸੁਰਜੀਤ, ਸੁਰਿੰਦਰ ਅਤੇ ਪਿੰਡ ਦੇ ਸਾਰੇ ਸਕੇ ਸੰਬੰਧੀਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਹਰਜੀਤ ਨੂੰ ਘਰੋਂ ਬੇਦਖਲ ਕਰ ਦਿੱਤਾ ਜਾਵੇ। ਇੱਕ ਸ਼ਾਮ ਜਦੋਂ ਹਰਜੀਤ ਸ਼ਰਾਬ ਦੇ ਨਸ਼ੇ ਵਿੱਚ ਘਰ ਵਾਪਸ ਆਇਆ ਤਾਂ ਸਾਰੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੇ ਉਸ ਨੂੰ ਘੇਰ ਲਿਆ। ਹਰਦੇਵ ਸਿੰਘ ਨੇ ਗੁੱਸੇ ਵਿੱਚ ਆ ਕੇ ਉਸ ਦੇ ਧੱਕੇ ਮਾਰੇ ਤੇ ਕਿਹਾ ਕਿ ਹਰਜੀਤ, ਅਸੀਂ ਤੈਨੂੰ ਸਮਝਾ ਸਮਝਾ ਕੇ ਥੱਕ ਗਏ ਹਾਂ, ਹੁਣ ਤੂੰ ਸਾਡੇ ਲਈ ਮਰ ਚੁੱਕਿਆ ਹੈ, ਇਸ ਘਰ ਦੇ ਵਿੱਚ ਦੁਬਾਰਾ ਆਪਣੇ ਕਦਮ ਨਾ ਰੱਖੀਂ। ਬਸੰਤ ਕੌਰ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਇਹ ਸਭ ਕੁਝ ਦੇਖਦੀ ਰਹੀ, ਪਰ ਉਸਨੇ ਵੀ ਕੁਝ ਨਾ ਕਿਹਾ। ਉਸ ਦਿਨ ਹਰਜੀਤ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ। ਇਸ ਘਟਨਾ ਨੂੰ 35 ਸਾਲ ਬੀਤ ਗਏ। ਸੁਰਜੀਤ ਦੀ ਜ਼ਿੰਦਗੀ ਸਫਲਤਾ ਦੇ ਨਾਲ ਅੱਗੇ ਵਧੀ। ਸੁਰਜੀਤ ਦਾ ਵਿਆਹ ਵੀ ਅੰਤ ਵਿੱਚ ਇੱਕ ਸ਼ਹਿਰੀ ਵਪਾਰੀ ਅਮਰਜੀਤ ਸਿੰਘ ਦੇ ਨਾਲ ਹੋ ਗਿਆ, ਜੋ ਜਲੰਧਰ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਚਲਾਉਂਦਾ ਸੀ। ਸੁਰਿੰਦਰ ਕੌਰ ਦੇ ਦੋ ਬੱਚੇ ਸਨ ਅਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੁਖੀ ਸੀ, ਪਰ ਹਰਜੀਤ ਦਾ ਕੋਈ ਵੀ ਅਤਾ ਪਤਾ ਨਹੀਂ ਸੀ। ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਬਿਲਕੁਲ ਉਸ ਨੂੰ ਭੁੱਲ ਚੁੱਕੇ ਸੀ ਅਤੇ ਇਹ ਸੋਚਦੇ ਸੀ ਕਿ ਹੁਣ ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਜਾ ਚੁੱਕਿਆ ਹੈ, ਕਿਉਂਕਿ ਜਦੋਂ ਉਹਨਾਂ ਨੇ ਬੇਦਖਲ ਕਰਕੇ ਘਰੋਂ ਕੱਢ ਹੀ ਦਿੱਤਾ ਸੀ ਤਾਂ ਬਿਲਕੁਲ ਉਸ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਹੁਣ ਉਹ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਵਾਪਸ ਨਹੀਂ ਆਵੇਗਾ, ਚਾਹੇ ਉਹ ਕਿਤੇ ਮਰੇ ਚਾਹੇ ਉਹ ਜੀਵੇ। ਇਸ ਸਾਲ ਨੂੰ 35 ਸਾਲ ਬੀਤ ਗਏ ਤੇ ਜਵਾਨੀ ਦੇ ਵਿੱਚੋਂ ਬੁਢਾਪੇ ਦੇ ਵਿੱਚ ਕਦਮ ਰੱਖ ਦਿੱਤਾ ਹਰਦੇਵ ਸਿੰਘ ਅਤੇ ਬਸੰਤ ਕੌਰ। 35 ਸਾਲਾਂ ਬਾਅਦ ਜਦੋਂ ਹਰਦੇਵ ਸਿੰਘ ਅਤੇ ਬਸੰਤ ਕੌਰ ਨੇ ਸੱਚਖੰਡ ਸ੍ਰੀ Hemkund Sahib ਦੀ ਯਾਤਰਾ ਦਾ ਫੈਸਲਾ ਕੀਤਾ ਤਾਂ ਉਹਨਾਂ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਉਹ ਜਾਣਦੇ ਸਨ ਕਿ ਯਾਤਰਾ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਪੜਾਅ ਹੋਵੇਗੀ। ਉਹ ਗੋਬਿੰਦ ਘਾਟ ਤੋਂ ਪੈਦਲ ਯਾਤਰਾ ਸ਼ੁਰੂ ਕਰਦੇ ਹੋਏ ਹਿਮਾਲਿਆ ਦੀਆਂ ਉੱਚੀਆਂ ਨੀਵੀਆਂ ਪਹਾੜੀਆਂ, ਬਰਫੀਲੇ ਰਸਤੇ ਅਤੇ ਖੜੀਆਂ ਚੜ੍ਹਾਈਆਂ ਨੂੰ ਪਾਰ ਕਰਦੇ ਹੋਏ ਸੱਚਖੰਡ Hemkund Sahib ਪਹੁੰਚ ਗਏ। ਰਸਤੇ ਵਿੱਚ ਉਹਨਾਂ ਨੇ ਸੁੰਦਰ ਨਜ਼ਾਰਿਆਂ ਨੂੰ ਦੇਖਿਆ, ਜਿੱਥੇ ਫੁੱਲਾਂ ਦੀਆਂ ਵਾਦੀਆਂ ਅਤੇ ਸਰੋਵਰ ਦੀ ਸੁੰਦਰਤਾ ਨੇ ਉਹਨਾਂ ਦੇ ਮਨ ਨੂੰ ਸ਼ਾਂਤ ਕਰ ਦਿੱਤਾ। ਪਰ ਸਭ ਤੋਂ ਵੱਡੀ ਪ੍ਰੀਖਿਆ ਸੀ ਸਰੋਵਰ ਦੇ ਠੰਡੇ ਪਾਣੀ ਦੇ ਵਿੱਚ ਇਸ਼ਨਾਨ ਕਰਨਾ। ਉਹਨਾਂ ਨੇ ਸਤਿਗੁਰ ਦੀ ਯਾਦ ਵਿੱਚ ਡੁਬਕੀਆਂ ਲਾਈਆਂ ਅਤੇ ਆਪਣੇ ਸਾਰੇ ਦੁੱਖ ਸਤਿਗੁਰ ਦੇ ਚਰਨਾਂ ਦੇ ਵਿੱਚ ਸਮਰਪਿਤ ਕਰ ਦਿੱਤੇ। ਜਿਵੇਂ ਹੀ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਏ ਤਾਂ ਉਹਨਾਂ ਦੀਆਂ ਅੱਖਾਂ ਜੋ ਕਿ ਹਰਜੀਤ ਤੇ ਪਈਆਂ। ਉਹ ਨਿਹੰਗ ਸਿੰਘ ਦੇ ਬਾਣੇ ਵਿੱਚ ਸੀ, ਪਰ ਉਸ ਦੀ ਸ਼ਕਲ ਅਜੇ ਵੀ ਜਾਣੀ ਪਹਿਚਾਣੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ ਜੋ ਪਹਿਲਾਂ ਕਦੇ ਨਹੀਂ ਸੀ ਦੇਖੀ। ਪਰ ਜਦੋਂ ਉਹਨਾਂ ਨੇ ਉਸ ਨੂੰ ਗੱਲੇ ਵਿੱਚੋਂ ਪੈਸੇ ਕੱਢਦੇ ਦੇਖਿਆ ਤਾਂ ਹਰਦੇਵ ਸਿੰਘ ਦਾ ਗੁੱਸਾ ਅਤੇ ਬਸੰਤ ਕੌਰ ਦਾ ਦੁੱਖ ਇੱਕ ਵਾਰ ਫੇਰ ਉਬਾਲੇ ਮਾਰਨ ਲੱਗਿਆ। ਹਰਦੇਵ ਸਿੰਘ ਨੇ ਗੁੱਸੇ ਵਿੱਚ ਥੱਪੜ ਮਾਰੇ ਅਤੇ ਕਿਹਾ, ਤੂੰ ਅਜੇ ਵੀ ਨਹੀਂ ਸੁਧਰਿਆ। ਪਰ ਜਦੋਂ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਹਰਜੀਤ ਇੱਥੋਂ ਦਾ ਹੈੱਡ ਗ੍ਰੰਥੀ ਹੈ, ਤਾਂ ਉਹਨਾਂ ਦੇ ਹੋਸ਼ ਉੱਡ ਗਏ। ਪ੍ਰਬੰਧਕ ਨੇ ਅੱਗੇ ਦੱਸਿਆ ਕਿ ਸਰਦਾਰ ਜੀ, ਇਹ ਸਿੰਘ ਸਾਹਿਬ ਹਰਜੀਤ ਸਿੰਘ ਹਨ, ਜੋ ਪਿਛਲੇ 10 ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਹਨ। ਇਹ ਗੱਲੇ ਵਿੱਚੋਂ ਪੈਸੇ ਨਹੀਂ ਚੋਰੀ ਕਰ ਰਹੇ ਸਨ, ਸਗੋਂ ਸੰਗਤ ਦੇ ਦਿੱਤੇ ਦਾਨ ਨੂੰ ਸੰਭਾਲ ਰਹੇ ਸਨ, ਜੋ ਗੁਰਦੁਆਰੇ ਦੀ ਸੇਵਾ ਦੇ ਲਈ ਵਰਤਿਆ ਜਾਂਦਾ ਹੈ। ਹਰਜੀਤ ਸਿੰਘ ਨੇ ਆਪਣੀ ਕਹਾਣੀ ਸੰਗਤ ਅਤੇ ਆਪਣੇ ਮਾਪਿਆਂ ਨੂੰ ਸੁਣਾਈ। ਉਸਨੇ ਦੱਸਿਆ ਕਿ ਜਦੋਂ ਉਸ ਨੂੰ ਘਰੋਂ ਕੱਢਿਆ ਗਿਆ ਸੀ ਤਾਂ ਬਿਲਕੁਲ ਟੁੱਟ ਚੁੱਕਿਆ ਸੀ। ਉਹ ਨਸ਼ਿਆਂ ਦੀ ਦੁਨੀਆ ਦੇ ਵਿੱਚ ਹੋਰ ਡੁੱਬ ਗਿਆ। ਪਰ ਇੱਕ ਦਿਨ ਉਸ ਦੀ ਮੁਲਾਕਾਤ ਇੱਕ ਸਿੱਖ ਸੰਤ ਦੇ ਨਾਲ ਹੋਈ, ਜਿਸ ਨੇ ਉਸ ਨੂੰ ਗੁਰਬਾਣੀ ਦਾ ਰਸਤਾ ਦਿਖਾਇਆ। ਸੰਤ ਜੀ ਨੇ ਉਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸਮਝ ਦਿੱਤੀ ਅਤੇ ਕਿਹਾ ਕਿ ਜੇਕਰ ਸਤਿਗੁਰ ਦੀ ਸ਼ਰਨ ਵਿੱਚ ਜਾਵੇ ਤਾਂ ਕੋਈ ਵੀ ਪਾਪੀ ਸੁਧਰ ਸਕਦਾ ਹੈ। ਹਰਜੀਤ ਸਿੰਘ ਸਟੇਜ ਦੇ ਉੱਪਰ ਆਪਣੇ ਮਾਤਾ-ਪਿਤਾ ਨੂੰ ਲੈ ਕੇ ਖੜਾ ਹੈ ਸ੍ਰੀ Hemkund Sahib ਦੇ ਵਿੱਚ ਤੇ ਗੁਰਬਾਣੀ ਦਾ ਹਵਾਲਾ ਦਿੰਦੇ ਹੋਏ ਕਹਿੰਦਾ ਹੈ ਕਿ ਨਾਨਕ ਨਾਮ ਜਪੋ ਜਪੋ ਮਿਲੈ ਸੁਖ ਸੱਚ ਸੁਹੇਲਾ। ਕਿ ਹੇ ਨਾਨਕ, ਨਾਮ ਜਪੋ, ਨਾਮ ਜਪਣ ਦੇ ਨਾਲ ਸੁੱਖ ਅਤੇ ਸੱਚਾਈ ਮਿਲਦੀ ਹੈ ਤੇ ਮੈਂ ਅੱਜ ਸਤਿਗੁਰ ਦੀ ਸ਼ਰਨ ਦੇ ਵਿੱਚ ਆਇਆ ਹਾਂ ਅਤੇ ਮੇਰੀ ਜ਼ਿੰਦਗੀ ਬਦਲ ਗਈ ਹੈ। ਉਸਨੇ ਦੱਸਿਆ ਕਿ ਜਦੋਂ ਮੈਨੂੰ ਘਰੋਂ ਕੱਢ ਦਿੱਤਾ ਸੀ ਤਾਂ ਉਸ ਸਮੇਂ ਮੈਂ ਇਹ ਸੋਚਿਆ ਕਿ ਮੇਰੀ ਜ਼ਿੰਦਗੀ ਸ਼ਾਇਦ ਇੱਥੇ ਹੀ ਖਤਮ ਹੋ ਗਈ ਹੈ। ਮੈਂ ਨਸ਼ਿਆਂ ਦੀ ਦਲਦਲ ਦੇ ਵਿੱਚ ਹੋਰ ਡੁੱਬਦਾ ਗਿਆ, ਹੋਰ ਡੁੱਬਦਾ ਗਿਆ। ਪਰ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਸਿੱਧੇ ਰਸਤੇ ਵਿੱਚ ਪਾਉਂਦੇ ਨੇ ਤਾਂ ਉਸ ਵਕਤ ਉਸ ਦੀ ਜਦੋਂ ਰਹਿਮਤ ਹੁੰਦੀ ਹੈ ਤਾਂ ਰਹਿਮਤ ਹੁੰਦੀ ਦਾ ਪਤਾ ਵੀ ਨਹੀਂ ਚੱਲਦਾ। ਸਾਧ ਸੰਗਤ ਜੀ, ਹਰਜੀਤ ਜੋ ਕਿ ਇਸ ਵਕਤ Hemkund Sahib ਦਾ ਹੈੱਡ ਗ੍ਰੰਥੀ ਬਣਿਆ ਹੋਇਆ ਸੀ, ਉਸਨੇ ਸਾਰੇ ਨਸ਼ੇ ਛੱਡ ਦਿੱਤੇ ਸੀ ਤੇ ਇਸ ਵਕਤ ਉਸਦੇ ਮਾਤਾ-ਪਿਤਾ, ਜਿਨ੍ਹਾਂ ਨੇ ਕਦੇ ਇਹ ਸੋਚਿਆ ਵੀ ਨਹੀਂ ਸੀ ਕਿ ਸਾਡੇ ਪੁੱਤਰ ਦੇ ਵਿੱਚ ਐਦਾਂ ਦੀ ਕੋਈ ਤਬਦੀਲੀ ਆਵੇਗੀ, ਹਰਦੇਵ ਸਿੰਘ ਅਤੇ ਬਸੰਤ ਕੌਰ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਉਹਨਾਂ ਨੂੰ ਪਛਤਾਵਾ ਹੋਇਆ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਗਲਤ ਸਮਝਿਆ। ਉਹਨਾਂ ਨੇ ਹਰਜੀਤ ਨੂੰ ਗਲੇ ਲਗਾਇਆ ਅਤੇ ਮੁਆਫੀ ਮੰਗੀ। ਸੰਗਤ ਨੇ ਵੀ ਇਸ ਪਲ ਨੂੰ ਦੇਖ ਕੇ ਵਾਹਿਗੁਰੂ ਦੀ ਵਡਿਆਈ ਕੀਤੀ। ਸਾਧ ਸੰਗਤ ਜੀ, ਉਸ ਵਕਤ ਹਰਦੇਵ ਸਿੰਘ ਅਤੇ ਬਸੰਤ ਕੌਰ ਨੇ ਕਿਹਾ ਕਿ ਪੁੱਤਰ, ਸਾਨੂੰ ਮਾਫ ਕਰ ਦੀਂ ਕਿ ਅਸੀਂ ਤੈਨੂੰ ਬੇਦਖਲ ਕਰਕੇ ਘਰੋਂ ਕੱਢ ਦਿੱਤਾ। ਤਾਂ ਅੱਗੋਂ ਹਰਜੀਤ ਸਿੰਘ ਕਹਿਣ ਲੱਗਿਆ ਕਿ ਮਾਤਾ ਜੀ, ਬਾਪੂ ਜੀ, ਜੇਕਰ ਤੁਸੀਂ ਮੈਨੂੰ ਘਰੋਂ ਨਾ ਕੱਢਦੇ ਤਾਂ ਸ਼ਾਇਦ ਅੱਜ ਮੈਂ ਇਸ ਮੁਕਾਮ ਦੇ ਉੱਪਰ ਨਾ ਹੁੰਦਾ, ਇਸ ਰਸਤੇ ਦੇ ਉੱਪਰ ਸ਼ਾਇਦ ਮੈਂ ਨਾ ਹੁੰਦਾ। ਸਾਧ ਸੰਗਤ ਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਤਿਗੁਰ ਦੀ ਕਿਰਪਾ ਨਾਲ ਕੋਈ ਵੀ ਵਿਅਕਤੀ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਜਿਵੇਂ ਗੁਰਬਾਣੀ ਵਿੱਚ ਕਿਹਾ ਹੈ, ਸੱਚ ਸੁਣਾਇਸੀ ਸੱਚ ਰਮੈ ਹਰ ਜਨ ਸੋਈ। ਜੋ ਸੱਚ ਨੂੰ ਸੁਣਦਾ ਹੈ ਅਤੇ ਸੱਚ ਵਿੱਚ ਰਮਦਾ ਹੈ, ਉਹੀ ਸਤਿਗੁਰ ਦਾ ਸੱਚਾ ਸੇਵਕ ਹੈ। ਹਰਜੀਤ ਦੀ ਜ਼ਿੰਦਗੀ ਸਤਿਗੁਰ ਦੀ ਕਿਰਪਾ ਦਾ ਜੀਵੰਤ ਸਬੂਤ ਸੀ। ਹਰਦੇਵ ਸਿੰਘ ਅਤੇ ਬਸੰਤ ਕੌਰ ਨੇ ਸਤਿਗੁਰ ਦੇ ਸਾਹਮਣੇ ਮੱਥਾ ਟੇਕਿਆ ਅਤੇ ਆਪਣੇ ਪੁੱਤਰ ਨੂੰ ਮੁੜ ਤੋਂ ਗਲੇ ਲਗਾਇਆ। ਉਹਨਾਂ ਦੀ ਯਾਤਰਾ ਜੋ ਸਿਰਫ ਧਾਰਮਿਕ ਸੀ, ਹੁਣ ਇੱਕ ਪਰਿਵਾਰਕ ਮਿਲਣ ਦੀ ਖੁਸ਼ੀ ਵਿੱਚ ਬਦਲ ਗਈ। ਉਸ ਤੋਂ ਬਾਅਦ ਬਸੰਤ ਕੌਰ ਅਤੇ ਹਰਦੇਵ ਸਿੰਘ ਨੇ ਕਿਹਾ ਕਿ ਪੁੱਤਰ, ਹੁਣ ਤੂੰ ਸਾਡੇ ਨਾਲ ਘਰ ਚੱਲ। ਤਾਂ ਉਸ ਤੋਂ ਬਾਅਦ ਹਰਜੀਤ ਸਿੰਘ ਕਹਿਣ ਲੱਗਿਆ ਕਿ ਨਹੀਂ, ਮੈਨੂੰ ਮੇਰਾ ਘਰ ਮਿਲ ਚੁੱਕਿਆ ਹੈ, ਮੇਰਾ ਘਰ ਸਤਿਗੁਰ ਦਾ ਦਰ ਹੀ ਮੇਰਾ ਘਰ ਹੈ, ਐਸੇ ਦਰ ਤੇ ਉੱਪਰ ਮੈਨੂੰ ਜ਼ਿੰਦਗੀ ਮਿਲੀ ਹੈ ਤੇ ਮੈਂ ਇੱਥੇ ਹੀ ਰਹਿਣਾ ਚਾਹੁੰਦਾ ਹਾਂ। ਜੇਕਰ ਕੋਈ ਵੀ ਪਰਿਵਾਰਕ ਮੈਂਬਰ ਮੈਨੂੰ ਆ ਕੇ ਮਿਲਣਾ ਚਾਹਵੇ, ਇੱਥੇ ਆ ਕੇ ਮਿਲੇ, ਮੈਂ ਇੱਥੇ ਹੀ ਮਿਲਾਂਗਾ। ਸੋ ਸਾਧ ਸੰਗਤ ਜੀ, ਇਹ ਕਹਾਣੀ ਬਹੁਤ ਕੁਝ ਸਿਖਾ ਕੇ ਜਾਂਦੀ ਹੈ ਕਿ ਜਿਹੜੇ ਲੋਕ ਕਹਿੰਦੇ ਨੇ ਨਾ ਕਿ ਕਿਸੇ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਸਕਦਾ, ਪਰ ਜਦੋਂ ਸਤਿਗੁਰ ਕਿਰਪਾ ਕਰ ਦੇਵੇ ਉਦੋਂ ਤਾਂ ਵੱਡੇ ਵੱਡੇ ਸੱਜਣ ਠੱਗ ਵਰਗੇ ਵੀ ਭਗਤ ਬਣ ਗਏ ਸੀ। ਤੇ ਉਵੇਂ ਹੀ ਹਰਜੀਤ, ਅੱਜ ਉਸ ਦੀ ਜ਼ਿੰਦਗੀ ਬਦਲ ਚੁੱਕੀ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।